ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਆਰਤੀ, SMZ news ਦੇਖ ਰਹੇ ਹੋ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਹਰ ਵਾਰ ਦੀ ਤਰ੍ਹਾਂ ਹਾਜ਼ਰ ਹਾਂ ਤੁਹਾਡੇ ਸਾਹਮਣੇ ਤੇ ਗੱਲਬਾਤ ਕਰਾਂਗੇ ਸਿਆਸਤ ਦੇ ਨਾਲ ਕੁਝ ਜੁੜੇ ਮੁੱਦਿਆਂ ਦੇ ਉੱਤੇ। ਤੇ ਬੀਕੇ ਬਵੇਜਾ ਜੀ, ਐਡੀਟਰ ਇਨ ਚੀਫ SMZ news, ਸਾਡੇ ਨਾਲ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ, ਨਮਸਕਾਰ, thank you.
Sir, ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਇੱਕ ਬਹੁਤ ਭਿਆਨਕ ਹਾਦਸਾ ਹੋਇਆ, ਇੱਕ ਬੱਸ ਦੇ ਵਿੱਚ ਅੱਗ ਲੱਗ ਗਈ ਹੈ, ਸਲੀਪਰ ਬੱਸ ਸੀ ਤੇ ਰਾਜਸਥਾਨ ਦੇ ਵਿੱਚ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ?
ਇਸ ਤਰ੍ਹਾਂ ਮੈਡਮ ਦੇਖੋ ਕਿ ਜਿਹੜੀ ਇਹ ਘਟਨਾ ਹੋਈ ਹੈ, ਬੜੀ ਦਰਦਨਾਕ ਘਟਨਾ ਸੀ ਔਰ ਦੇਖਿਆ ਜਾਵੇ ਤੇ ਜਿਹੜੇ ਬੱਸਾਂ ਵਾਲਿਆਂ ਦੀਆਂ ਜਿਹੜੀਆਂ ਕਮੀਆਂ ਹੈਗੀਆਂ, ਉਹ ਸਾਹਮਣੇ ਉਜਾਗਰ ਹੋਈਆਂ ਸਾਰੀਆਂ। ਭਾਵੇਂ ਜਿਹੜੀ ਘਟਨਾ ਹੈ ਮੈਡਮ ਰਾਜਸਥਾਨ ਦੇ ਵਿੱਚ ਹੋਈ ਹੈ, ਉਹ ਤਕਰੀਬਨ 55 ਬੰਦੇ ਤਕਰੀਬਨ ਇਸ ਬੱਸ ਦੇ ਵਿੱਚ ਸਵਾਰ ਸੀਗੇ ਔਰ ਬੜੇ ਦੁੱਖ ਨਾਲ ਕਿਹਾ ਜਾ ਰਿਹਾ ਹੈ ਕਿ 21 ਬੰਦੇ ਜਿਹੜੇ ਕਿ ਬੱਸ ਦੇ ਵਿੱਚ ਜਿੰਦਾ ਜਲ ਗਏ। ਜਦੋਂ ਜਿੰਦਾ ਜਲਣ ਦੀ ਗੱਲ ਆਪਾਂ ਬੋਲਦੇ ਹਾਂ, ਬੰਦਾ ਕਹਿੰਦਾ ਕਿਸੇ ਨੂੰ ਜਿੰਦਾ ਜਲਾਤਾ ਜਾਂ ਬੰਦਾ ਜਲ ਗਏ, ਕਿੰਨੀ ਦਰਦਨਾਕ ਘਟਨਾ ਹੋਏਗੀ ਜੇ ਬੰਦਾ ਜਦੋਂ ਜਦੋਂ ਬੰਦੇ ਨੂੰ ਅੱਗ ਛੂੰਹਦੀ ਹੈ, ਮਾੜੀ ਜਿਹੀ ਸੂਈ ਲੱਗਦੀ ਹੈ, ਬੰਦੇ ਨੂੰ ਅੱਗ ਦਾ ਕਿਵੇਂ ਕਿਵੇਂ ਲੱਗਦਾ ਸੂਈ ਦਾ, ਤੇ ਅੱਗ ਦਾ ਕਿੰਨੀ ਮਤਲਬ ਉਹਦੇ 'ਚ ਪਾਵਰ ਹੁੰਦੀ ਹੈ ਤੇ ਉਹ ਬੰਦੇ ਜਿੰਦਾ ਮਰ ਜਾਣ 21। ਔਰ ਦਰਦਨਾਕ ਘਟਨਾ। ਔਰ ਇਹਦੇ ਵਿੱਚ ਜਿਹੜਾ ਰਾਜਸਥਾਨ 'ਚ ਘਟਨਾ ਹੋਈ ਹੈ, ਇਹਦੇ ਵਾਸਤੇ ਅਸੀਂ ਆਪਣੇ Punjab ਦੇ ਵਿੱਚ ਇਸ ਘਟਨਾ ਦੇ ਉੱਤੇ ਜੋ ਅਸੀਂ ਚਰਚਾ ਕਰਾਂਗੇ ਜਾਂ ਦੱਸਾਂਗੇ ਲੋਕਾਂ ਨੂੰ ਕਿ ਸਾਡੇ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਇਸ ਘਟਨਾ ਨੂੰ ਇਸ ਦੇਖਦੇ ਹੋਏ 2 ਦਿਨ 3 ਦਿਨ ਲਗਾਤਾਰ, ਜਿਸ ਤਰ੍ਹਾਂ ਕਿ ਪੁਰਾਣੀ ਵੀ ਚੱਲ ਰਹੀ ਸੀ ਇਹ ਗੱਲਾਂ ਕਿ ਭਾਈ ਇਹ ਜਿਹੜੀ ਘਟਨਾ ਕਦੀ ਹੋ ਨਾ ਜਾਵੇ, ਅਪਰੀਹੈਂਸ਼ਨ ਕੋਈ ਘਟਨਾ ਘਟ ਨਾ ਜਾਵੇ, ਤੇ ਸਾਡੇ ਪੱਤਰਕਾਰਾਂ ਨੇ ਲੁਧਿਆਣੇ ਦੇ ਵਿੱਚ ਇਹ ਜਿਹੜੀ ਘਟਨਾ ਬਾਰੇ, ਜਿਸ ਤਰ੍ਹਾਂ ਕਿ ਉੱਥੇ ਇੱਕ ਡਬਲ ਕੋਚ ਡਬਲ ਸਟੋਰੀ ਬੱਸ ਸੀਗੀ, ਸੇਮ ਐਜ਼ it is ਇੱਥੋਂ ਵੀ ਲੁਧਿਆਣੇ ਤੋਂ ਬਿਹਾਰ, ਰਾਜਸਥਾਨ, ਜੰਮੂ ਇਸ ਤਰ੍ਹਾਂ ਦੀਆਂ ਬੱਸਾਂ ਚੱਲਦੀਆਂ ਨੇ। ਉਹ ਬੱਸਾਂ ਨੂੰ ਦੇਖਦੇ ਹੋਏ ਔਰ ਬੱਸਾਂ ਦੇ ਦੌਰਾਨ ਇਹ ਜਿਹੜੀਆਂ ਬੱਸਾਂ ਹੈਗੀਆਂ, ਉਹਦੇ ਉੱਤੇ ਜਾ ਕੇ ਉਹਨਾਂ ਨੇ ਸਾਰੀ ਸਟੋਰੀ ਕੀਤੀ ਔਰ ਤਹਿਕੀਕਾਤ ਕੀਤੀ। ਉਸ ਤਹਿਕੀਕਾਤ ਤੋਂ ਪਤਾ ਚੱਲਿਆ ਕਿ ਜਿਹੜੀਆਂ ਬੱਸਾਂ ਹੈਗੀਆਂ, ਉਹਨਾਂ ਵਿੱਚ ਕਿਹੜੀ-ਕਿਹੜੀਆਂ ਕਮੀਆਂ ਪਾਈਆਂ ਜਾ ਰਹੀਆਂ ਔਰ ਬੱਸਾਂ ਜਿਹੜੀਆਂ ਡਬਲ ਸਟੋਰੀ ਬੱਸਾਂ ਨੇ ਜਾਂ ਜਿਹੜੀਆਂ ਸਲੀਪਰ ਬੱਸਾਂ ਨੇ, ਉਹਨਾਂ ਬੱਸਾਂ ਦੇ ਵਿੱਚ ਕੋਈ ਵੀ ਇੱਕ ਐਮਰਜੈਂਸੀ ਡੋਰ ਜਿਹੜਾ ਹੈਗਾ ਉਹ ਨਹੀਂ, ਮਤਲਬ ਜਿਹੜਾ ਉਹ ਅਗਰ ਹੈਗਾ ਵੀ ਹੈ ਤੇ ਉੱਥੇ ਉਹਨਾਂ ਨੇ ਸੀਟ ਬਣਾ ਦਿੱਤੀ ਗਈ ਹੈ। ਤੇ ਪਲੱਸ ਜਿਹੜੀ ਚੀਜ਼ ਹੈਗੀ ਹੈ ਕਿ ਆਉਣ ਵਾਲੀ ਕੋਈ ਵੀ ਘਟਨਾ, ਜਿਵੇਂ ਕਿ ਰਾਜਸਥਾਨ ਦੀ ਘਟਨਾ ਤੁਹਾਨੂੰ ਦੱਸ ਰਹੇ ਹਾਂ ਅਸੀਂ, ਤੇ ਇਸ ਘਟਨਾ ਦੇ ਉੱਤੇ ਸਾਡੇ ਬੰਦੇ ਨੇ ਸਾਰੀਆਂ ਜੋ ਵੀ ਪਰਤਾਂ ਹੈਗੀਆਂ ਖੋਲ੍ਹੀਆਂ, ਉਸ ਪਰਤਾਂ ਤੋਂ ਸਾਨੂੰ ਇਹ ਜ਼ਾਹਿਰ ਹੋਇਆ ਵੀ ਇਹ ਕਿੰਨੀ ਮਤਲਬ ਗਲਤ ਗੱਲ ਹੋ ਰਹੀ ਹੈ ਜਿਹੜੀ ਲੁਧਿਆਣੇ ਦੇ ਵਿੱਚ ਵੀ ਔਰ ਈਵਨ Punjab ਦੇ ਕਈ ਹੋਰ ਸ਼ਹਿਰਾਂ 'ਚ ਵੀ ਹੋ ਰਹੀ ਹੋਏਗੀ। ਔਰ ਸਾਡੇ ਜਿਹੜੇ ਪੱਤਰਕਾਰ ਸੀ, ਉਹਨੇ ਇੱਥੇ ਦੇ ਜਿਹੜੇ ਆਰਟੀਏ ਰੁਪਿੰਦਰ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਦਾ ਫੋਨ ਜਿਹੜਾ ਹੈਗਾ ਬੰਦ ਆਇਆ ਗਿਆ। ਔਰ ਕਈ ਪ੍ਰੈਸ ਦੇ ਜਿਹੜੇ ਮਤਲਬ ਮੀਡੀਆ ਜਿਹੜਾ ਪ੍ਰੈਸ ਜਿਹੜਾ ਹੈਗਾ, ਪ੍ਰਿੰਟ ਮੀਡੀਆ ਦੇ ਪੱਤਰਕਾਰਾਂ ਨੇ ਵੀ ਉਹਦੇ ਬਾਰੇ ਲਿਖਿਆ। ਉਹਨਾਂ ਨੇ ਵੀ ਇਹ ਗੱਲ ਰੁਪਿੰਦਰ ਸਿੰਘ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਗੱਲ ਕਰਕੇ ਅੱਗੋਂ ਇਹ ਜਵਾਬ ਦਿੱਤਾ ਕਿ ਉਹ ਕਹਿੰਦੇ ਆ ਕਿ ਸਾਨੂੰ ਪਹਿਲੀ ਗੱਲ ਤਾਂ ਹੈਗੀ ਹੈ, ਅਸੀਂ ਇਹਨਾਂ ਦੀ ਜਿਹੜੀ ਜਾਂਚ ਕਰਦੇ ਵੀ ਹਾਂ ਰੈਗੂਲਰ ਰੂਟੀਨ ਦੇ ਮੁਤਾਬਕ, ਬਟ ਇਹ ਓਵਰਲੋਡਡ ਬੱਸਾਂ ਦੀ ਜਿਵੇਂ ਉਹਨਾਂ ਨੇ ਗੱਲ ਕੀਤੀ ਸੀ, ਉਹ ਕਹਿੰਦੇ ਸਾਨੂੰ ਇਹ 5000 ਰੁਪਈਆ ਇੱਕ ਬੱਸ ਦਾ ਡੇਲੀ ਟੈਕਸ ਆਉਂਦਾ। ਔਰ ਮਤਲਬ ਬੜੀ ਦੁੱਖ ਦੀ ਗੱਲ ਹੈ, ਇੱਕ ਬੰਦੇ ਦੀ ਜ਼ਿੰਦਗੀ ਨੂੰ ਪੈਸੇ ਨਾਲ ਤੋਲਿਆ ਜਾ ਰਿਹਾ। ਤੁਹਾਨੂੰ 5000 ਰੁਪਏ ਟੈਕਸ ਮਿਲ ਰਿਹਾ ਤੇ ਓਵਰਲੋਡਿੰਗ ਜਿਹੜੀਆਂ ਸਵਾਰੀਆਂ ਜ਼ਿਆਦਾ ਬਿਠਾਉਂਦਾ ਉਹਦਾ 200 ਰੁਪਏ ਸਵਾਰੀ ਦੇ ਹਿਸਾਬ ਨਾਲ ਜੁਰਮਾਨਾ ਮਿਲ ਰਿਹਾ, ਤੇ ਇਹਦਾ ਮਤਲਬ ਬੰਦੇ ਦੀ ਜ਼ਿੰਦਗੀ ਦਾ ਕੋਈ ਵੈਲਿਊ ਨਹੀਂ ਹੈ।
ਹੂੰ ਹੂੰ
ਔਰ ਉਹਨਾਂ ਨੂੰ ਜਦੋਂ ਇਹ ਗੱਲ ਕਹੀ ਗਈ ਕਿ ਇਹ ਤਾਂ ਬੜੀ ਗੱਲ ਉਹ ਹੈ ਵੀ ਇਹ 'ਤੇ ਤੁਸੀਂ ਬੱਸਾਂ ਅਪਰੂਵ ਕਿਵੇਂ ਕਰਤੀਆਂ, ਪਾਸ ਕਿਵੇਂ ਕਰ ਦਿੱਤੀਆਂ ਕਿ ਇੱਕ ਓਵਰਲੋਡਿੰਗ, ਇੱਕ ਸਰਵਿਸ ਜਿਹੜੀ ਵਿੰਡੋ ਹੈ, ਇੱਕ ਐਮਰਜੈਂਸੀ ਵਿੰਡੋ ਨਹੀਂ, ਕੁਝ ਨਹੀਂ ਰੱਖਿਆ ਗਿਆ ਉਹਦੇ 'ਚ।
ਹੂੰ
ਔਰ ਨਾਲ ਦੀ ਨਾਲ ਜਿਹੜੇ ਕੈਬਨ ਵੀ ਹੈਗੇ ਅੰਦਰੋਂ ਬੰਦ ਹੋ ਜਾਂਦੇ ਆ, ਸੁੱਤਾ ਪਿਆ ਬੰਦਾ ਮੋਏ ਬਰਾਬਰ ਹੀ ਲੱਗਦਾ ਹੈ। ਉਹ ਜਿਹੜਾ ਰਾਤ ਨੂੰ ਕੋਈ ਇਹੋ ਜਿਹੀ ਘਟਨਾ ਵਾਪਰ ਜਾਵੇ ਤੇ ਬੰਦੇ ਨੂੰ ਕੁਝ ਪਤਾ ਵੀ ਨਹੀਂ ਲੱਗੇ ਕਿ ਅੰਦਰ ਹੋਇਆ ਕੀ ਹੈ।
ਹੂੰ ਹੂੰ
ਉਸ ਦੌਰਾਨ ਉਹਨਾਂ ਨੇ ਕਿਹਾ ਵੀ ਇਹ ਜਿਹੜੀਆਂ ਬੱਸਾਂ ਦਾ ਪਰਮਿਟ ਹੈ, ਇਹਨੂੰ ਕਿਵੇਂ ਇਹਨੂੰ ਪਰਫੈਕਸ਼ਨ ਦਿੱਤੀ ਜਾਂਦੀ ਹੈ ਔਰ ਪਰਮਿਟ ਕਿਵੇਂ ਪਾਸ ਹੋ ਜਾਂਦਾ। ਉਹਨਾਂ ਨੇ ਆਪਣੇ ਤੋਂ ਪੱਲਾ ਝਾੜਦੇ ਹੋਏ ਸਿੱਧੀ ਗੱਲ ਕਹੀ ਕਿ ਇਹ MY ਦੇ ਜਿਹੜੇ ਇੰਸਪੈਕਟਰ ਨੇ, ਉਹਨਾਂ ਨੇ ਇਹ ਜਿਹੜੀ ਸਾਰੀ ਜ਼ਿੰਮੇਵਾਰੀ ਹੈਗੀ ਹੈ ਉਹਨਾਂ ਦੀ ਹੈਗੀ ਹੈ, ਇਹ ਉਹਨਾਂ ਨੇ ਪਾਸ ਪ੍ਰੂਫ ਕੀਤੀਆਂ ਹੋਈਆਂ, ਇਹਦੇ ਬਾਰੇ ਮੈਂ ਪੂਰੀ ਤਰ੍ਹਾਂ ਜਾਣੂ ਨਹੀਂ ਹੈ। ਤੇ ਜੇ ਉਹਨਾਂ ਨੂੰ ਇਹ ਗੱਲ ਕਹੀਏ ਵੀ ਤੁਸੀਂ ਇਹਨਾਂ ਤੇ ਰੈਗੂਲਰ ਚੈਕਿੰਗ ਬਾਰੇ ਰਾਤ ਬੇਰਾਤ ਤੁਸੀਂ ਰਾਤ ਨੂੰ ਕਿਉਂ ਨਹੀਂ ਚੈੱਕ ਕਰਦੇ ਜਦੋਂ ਬੱਸਾਂ ਰਾਤ ਨੂੰ ਜਾਂਦੀਆਂ, ਤੇ ਉਹਨਾਂ ਨੇ ਸਿੱਧਾ ਕਲੀਅਰ ਵਰਡਾਂ ਦੇ ਵਿੱਚ ਇਹ ਗੱਲ ਕੀਤੀ ਕਿ ਭਾਈ ਸਾਨੂੰ ਕੋਈ ਗਨਮੈਨ ਨਹੀਂ ਦਿੱਤੇ ਗਏ, ਕਾਗਜ਼ਾਂ 'ਚ ਸਾਡੇ ਕੋਲ ਗਨਮੈਨ ਸ਼ੋਅ ਹੈ। ਰਾਤ ਨੂੰ ਅਸੀਂ ਉੱਥੇ ਸਿਕਿਉਰਿਟੀ ਚੈੱਕ ਕਰਨ ਵਾਸਤੇ ਜਾ ਕੇ ਜਿਵੇਂ ਲੈ ਕੇ ਨਾਲ ਜਾਈਏ ਤੇ ਬੱਸਾਂ ਚੈੱਕ ਕਰਨ ਜਾਈਏ ਤੇ ਪਤਾ ਲੱਗਦਾ ਕਿ ਹਾਂ ਵੀ ਭਾਈ ਬੱਸਾਂ ਦੇ ਮੁਤਾਬਕ ਅਸੀਂ ਸਾਨੂੰ ਕੀ ਪਤਾ ਲੱਗਦਾ ਕਿ ਉੱਥੇ ਸਾਡੇ ਤੋਂ ਪਹਿਲਾਂ ਹੀ ਬੱਸਾਂ ਵਾਲੇ ਭੱਜ ਜਾਂਦੇ ਨੇ ਕਿਉਂਕਿ ਉਹ ਬਹੁਤ ਤੇਜ਼ ਚਲਾਉਂਦੇ ਨੇ।
ਹੂੰ
ਸਾਨੂੰ ਜਿਹੜਾ ਹੈਗਾ ਉਹ ਤਕਰੀਬਨ ਜਿਹੜਾ ਕਿ ਉਹਨਾਂ ਦਾ ਸਿਕਿਉਰਿਟੀ ਗਾਰਡ ਵਗੈਰਾ ਜਿਹੜੀ ਸਾਨੂੰ ਫੋਰਸ ਹੈ ਉਹ ਵੀ ਨਹੀਂ ਮਿਲੀ ਜਾਂਦੀ ਇਸ ਬਾਬਤ ਉੱਤੇ।
ਜੀ। ਇਸ ਦੇ ਨਾਲ ਹੀ ਅੱਗੇ ਇਹ ਵੀ ਗੱਲ ਕਰਨਾ ਚਾਹਾਂਗੇ ਕਿ ਬੀਤੇ ਦਿਨੀ ਇੱਕ ਮੁੱਦਾ ਜਿਹੜਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਦਲਿਤ ਸਮਾਜ ਤੋਂ ਜੁੜਿਆ ਹੋਇਆ ਮਾਮਲਾ ਆ, ADGP suicide ਮਾਮਲਾ, ਜਿਸ ਤੋਂ ਬਾਅਦ ਇੱਕ ਹੋਰ ਅਧਿਕਾਰੀ ਨੇ ਸੁਸਾਈਡ ਕੀਤਾ ਸੀ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? Punjab ਦੇ ਲੋਕਾਂ ਦੇ ਵਿਚਕਾਰ ਕੀ ਕੁਝ ਹੋ ਰਿਹਾ, ਕੀ ਅਸਰ ਪੈ ਰਿਹਾ?
ਦੇਖੋ ਮੈਡਮ, ਇਹ ਜਿਹੜਾ ਮੁੱਦਾ ਹੈਗਾ ਇਹ ਪਹਿਲਾਂ ਇੱਕ ਅਲੱਗ ਮੋੜ ਲੈ ਗਿਆ ਕਿ ਇੱਕ ਵੱਡੇ ਸੀਨੀਅਰ ਅਧਿਕਾਰੀ ਸੁਸਾਈਡ ਕਰ ਲੈਂਦੇ ਨੇ, ਉਹ ਸੁਸਾਈਡ ਦਾ ਕਾਰਨ ਪਤਾ ਲੱਗਦਾ, ਫਿਰ ਸੁਸਾਈਡ ਹੋਣ ਦੇ ਦੌਰਾਨ ਉਹਨਾਂ ਦੀ ਪਤਨੀ ਬਾਹਰ ਹੁੰਦੀ ਹੈ, ਉਹ ਬਾਹਰੋਂ ਜਦੋਂ ਆਉਂਦੀ ਹੈ, ਆਉਣ ਤੋਂ ਬਾਅਦ ਉਹ FIR ਕਰਾਉਂਦੀ ਹੈ ਸੀਨੀਅਰ ਅਧਿਕਾਰੀਆਂ ਦੇ ਉੱਤੇ, ਔਰ ਇੱਕੋ ਦਮ ਪੋਲੀਟੀਕਲ ਜਿਹੜਾ ਪ੍ਰੈਸ਼ਰ ਬੋਝ ਇੰਨਾ ਜ਼ਬਰਦਸਤ ਪੈ ਜਾਂਦਾ ਹੈ।
ਹੂੰ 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 ਹੂੰ
ਔਰ ਸੈਕੰਡ ਪਾਰਟ ਇਹਦੇ 'ਚ ਇੱਕ ਨਵੀਂ ਅਮੈਂਡਮੈਂਟ ਹੋਰ ਆ ਗਈ ਕਿ ਦੂਸਰੇ ਇੱਕ ASI ਨੇ, ਸੰਦੀਪ ਕੁਮਾਰ ਵੀ, ਉਹਨਾਂ ਨੇ ਸੁਸਾਈਡ ਕਰ ਲਿੱਤਾ ਜਾਂਦਾ। ਉਹਨਾਂ ਨੇ ਵੀ ਆਪਣੀ ਪਹਿਲਾਂ ਵੀਡੀਓ ਬਣਾਈ, 4 ਪੇਜਾਂ ਦਾ ਇੱਕ ਉਹਨਾਂ ਨੇ ਆਪਣਾ ਸੁਸਾਈਡ ਨੋਟ ਲਿਖਿਆ, ਜਿਹਦੇ ਵਿੱਚ ਉਹਨਾਂ ਨੇ ਕਲੀਅਰ ਅਲਫਾਜ਼ਾਂ ਦੇ ਵਿੱਚ ਇਹਨਾਂ ਦੰਪਤੀ ਦੇ ਉੱਤੇ ਇਲਜ਼ਾਮ ਲਗਾਏ ਕਿ ਭਾਈ ਇਹਨਾਂ ਨੇ 50 ਕਰੋੜ ਤੱਕ ਦੀ ਰਿਸ਼ਵਤ ਮੰਗੀ, ਕਰਪਟ ਬੰਦੇ ਨੇ ਦੋਨੇ। ਔਰ ਇਹ ਜਿਹੜਾ ਸਾਰਾ ਜਿਹੜਾ ਇਹ ਘਟਨਾ ਹੈ, ਔਰ ਇਸ ਘਟਨਾ ਨੂੰ ਦੋ ਪਾਰਟ ਦੇ ਵਿੱਚ ਜਿਹੜਾ ਹੈਗਾ ਪੋਲੀਟੀਕਲ ਜਿਹੜੇ ਲੋਕ ਨੇ ਉਹਨਾਂ ਨੇ ਦੋ ਪਾਰਟ ਦੇ ਵਿੱਚ, ਇੱਕ ਪਾਸੇ ਜਾਟ ਨੇ, ਇੱਕ ਪਾਸੇ ਦਲਿਤ ਸਮਾਜ ਹੈ। ਔਰ ਸਭ ਤੋਂ ਜਿਹੜੀ ਮੇਨ ਗੱਲ ਹੈ ਜਿਹਦੇ ਬਾਰੇ ਅਸੀਂ ਅੱਜ ਤੁਹਾਨੂੰ ਚਾਨਣਾ ਕਰਨਾ ਚਾਹੁੰਦੇ ਹਾਂ ਵੀ ਦਲਿਤ ਸਮਾਜ ਦੇ ਉੱਤੇ ਜਿਵੇਂ ਕਿ ADGP ਜਿਹੜੇ ਹੈਗੇ ਆ ਉਹ ਦਲਿਤ ਸਮਾਜ ਨੂੰ ਬਿਲੋਂਗ ਕਰਦੇ ਸੀਗੇ ਔਰ ਸਾਰਾ ਦਲਿਤ ਸਮਾਜ ਉਹਨਾਂ ਦੀ ਫੇਵਰ ਕਰ ਰਿਹਾ ਹੈ। ਸਾਡੇ ਵੀ Punjab ਦੇ ਜਿਹੜੇ ਲੋਕ ਹੈ ਉਹ ਵੀ ਉਹਨਾਂ ਦੇ ਨਾਲ ਬੜੀ ਭਾਵਨਾ ਇਸ ਤਰ੍ਹਾਂ ਦੀ ਰੱਖ ਰਹੇ ਨੇ ਕਿ ਭਾਈ ਇਹ ਦਲਿਤ ਸਮਾਜ ਦੇ ਮੁਤਾਬਕ ਜੋ ਕੁਝ ਵੀ ਉਹਨਾਂ ਦੇ ਨਾਲ ਹੋਇਆ ਬੜਾ ਘਟੀਆ ਹੋਇਆ, ਬੜਾ ਗਲਤ ਹੋਇਆ, ਉਹਨਾਂ ਨੂੰ ਟੌਰਚਰ ਕੀਤਾ ਗਿਆ। ਸਾਡਾ ਮੇਨ ਅੱਜ ਦਾ ਕਾਰਨ ਇਹ ਸੀ ਵੀ ਕੱਲ੍ਹ ਜਿਹੜੀ ਘਟਨਾ ਲੁਧਿਆਣੇ ਦੇ ਵਿੱਚ ਦਲਿਤ ਸਮਾਜ ਨੇ ਇੱਕ ਲੁਧਿਆਣਾ ਬਾਈਪਾਸ, ਜਲੰਧਰ ਬਾਈਪਾਸ ਦੇ ਉੱਤੇ ਇੱਕ ਧਰਨਾ ਲਗਾਇਆ ਸੀ, ਉਸ ਧਰਨੇ ਬਾਰੇ ਅਸੀਂ ਇੱਕ ਚਾਨਣਾ ਕਰਨਾ ਚਾਹੁੰਦੇ ਹਾਂ ਕਿ ਦੇਖੋ ਨੋ ਡਾਊਟ ਕਿ ਸਮਾਜ ਜਿਹੜਾ ਹੈਗਾ ਚਾਹੇ ਉਹ Punjab ਦੇ ਕੋਨੇ 'ਚ ਹੋਵੇ, ਚਾਹੇ ਉਹ ਇੰਡੀਆ ਦੇ ਕਿਸੇ ਕੋਨੇ 'ਚ ਹੋਵੇ, ਸਮਾਜਿਕ ਤੌਰ ਦੇ ਉੱਤੇ ਇੱਕ ਭਾਵਨਾ ਹੁੰਦੀ ਹੈ ਬੰਦੇ ਦੀ ਕਿ ਕਿਹੜੇ ਸਮਾਜ ਨੂੰ ਅਸੀਂ ਬਿਲੋਂਗ ਕਰਦੇ ਹਾਂ, ਚਾਹੇ ਕੋਈ ਦਲਿਤ ਸਮਾਜ ਹੈ, ਚਾਹੇ ਕੋਈ ਜਾਟ ਸਮਾਜ ਹੈ, ਜਾਂ ਕੋਈ ਪੰਜਾਬੀ ਭਰਾ ਹੈ, ਜਾਂ ਕੋਈ ਅਰੋੜਾ ਭਰਾ ਹੈ। ਲੇਕਿਨ ਉਹਦੇ ਨਾਲ ਨਾਲ ਅਸੀਂ ਲੋਕਾਂ ਦੀ ਸੁਰੱਖਿਆ ਤੇ ਲੋਕਾਂ ਦੇ ਜਿਹੜੇ ਰਾਹ ਰਸਤੇ ਰੋਕਣੇ ਕਰਨੇ ਉਹਦੇ ਬਾਰੇ ਚਾਨਣਾ ਜ਼ਰੂਰ ਕਰਨਾ ਚਾਹਾਂਗੇ। ਅਸੀਂ ਦਲਿਤ ਸਮਾਜ ਨੂੰ ਵੀ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗੇ ਕਿ ਤੁਸੀਂ ਜੋ ਵੀ ਇੱਕ ਆਪਣੇ ਦਿਲ ਦੀਆਂ ਭਾਵਨਾ ਤੋਂ ਉਹਨਾਂ ਨੂੰ ਇੱਕ ਤੁਸੀਂ ਭਾਵਨਾ ਦੇ ਮੁਤਾਬਕ ਤੁਸੀਂ ਆਪਣੀ ਸਹਿਮਤੀ ਦਿੱਤੀ ਕਿ ਭਾਈ ਅਸੀਂ ਦਲਿਤ ਸਮਾਜ ਸਾਰਾ ਇਕੱਠ ਹੈ, ਸਾਡੇ 'ਚ ਏਕਤਾ ਹੈ ਕਿ ਇਹ ਜਿਹੜੀ ਇਹਦੀ ਬੜੇ ਸੀਰੀਅਸ ਹੋ ਕੇ ਉਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਤੇ ਜਿਹੜੇ ਗੁਨਾਹਗਾਰ ਬੰਦੇ ਹੈ ਉਹਨਾਂ ਨੂੰ ਹੱਥਕੜੀਆਂ ਦੇ ਵਿੱਚ ਲਾਉਣਾ ਚਾਹੀਦਾ ਤੇ ਉਹਨਾਂ ਦੇ ਉੱਤੇ ਚਾਰਜ ਸ਼ੀਟ ਲੱਗਣੀ ਚਾਹੀਦੀ ਹੈ। ਔਰ ਬਹੁਤ ਵਧੀਆ ਗੱਲ ਹੈ, ਤੁਹਾਡਾ ਸੰਦੇਸ਼ ਬਹੁਤ ਵਧੀਆ ਹੈਗਾ, ਲੇਕਿਨ ਤੁਸੀਂ ਇਹ ਚੀਜ਼ ਨਹੀਂ ਸੋਚੀ ਕਿ ਤੁਹਾਡਾ ਉੱਥੇ ਇੱਕ ਧਰਨਾ ਲਗਾਉਣਾ ਜਲੰਧਰ ਬਾਈਪਾਸ ਦੇ ਉੱਤੇ 2.5 ਘੰਟੇ ਟ੍ਰੈਫਿਕ ਜਮ੍ਹਾਂ ਹੋਣਾ, ਸਕੂਲ ਦੀਆਂ ਬੱਸਾਂ ਉੱਥੇ ਬੱਚੇ ਜਿਹਦੇ 'ਚ ਤਰਾਈ ਤਰਾਈ ਕਰ ਰਹੇ ਸੀਗੇ, ਉਹ ਬੱਚਿਆਂ ਦਾ ਉੱਥੋਂ ਇੱਕਦਮ ਆਪਣੇ ਆਪ ਦੇ ਵਿੱਚ ਬਹੁਤ ਮਾੜੀ ਗੱਲ ਹੈ। ਔਰ ਸੈਕੰਡ ਉੱਥੇ ਐਂਬੂਲੈਂਸ ਵੀ ਰੁਕੀਆਂ ਹੋਈਆਂ ਸੀਗੀਆਂ।
ਕੱਲ੍ਹ ਨੂੰ ਕੁਝ ਹੋਰ ਇੱਕ ਚੀਜ਼, ਆਪਾਂ ਵਧੀਆ ਚੀਜ਼ ਡਿਮਾਂਡ ਕਰ ਰਹੇ ਹਾਂ, ਸਾਰਾ ਕੁਝ ਆਪਣੇ ਸਮਾਜ ਵਾਸਤੇ ਅੱਛਾ ਸੋਚ ਰਹੇ ਹਾਂ, ਤੇ ਦੂਜੇ ਪਾਸੇ ਕੋਈ ਹੋਰ ਅਪ੍ਰਿਯ ਘਟਨਾ ਵਾਪਰ ਸਕਦੀ ਸੀਗੀ ਉਹਦੇ ਨਾਲ। ਤੇ 2.5 ਘੰਟੇ ਉੱਥੇ ਜਿਹੜਾ ਚੱਕਾ ਜਾਮ ਜਿਹੜਾ ਤੁਸੀਂ ਉੱਥੇ ਕੀਤਾ ਹੈ, ਉਹ ਬੜੀ ਗਲਤ ਗੱਲ ਹੈ। ਉਹਦਾ ਕਾਰਨ ਇਹ ਹੈ ਕਿ ਅਸੀਂ ਅਗਰ ਧਰਨਾ ਲਾਣਾ ਕੋਈ ਆਪਣਾ ਇੱਕ ਸੰਵਿਧਾਨਿਕ ਹੱਕ ਹੈ, ਸਾਡੇ ਕੋਲ ਸੰਵਿਧਾਨ ਨੇ ਸਾਨੂੰ ਹੱਕ ਦਿੱਤਾ ਹੈ, ਅਸੀਂ ਆਪਣੇ ਪਬਲਿਕ ਵਾਸਤੇ, ਲੋਕਾਂ ਵਾਸਤੇ ਆਪਣੀ ਡਿਮਾਂਡ ਰੱਖ ਸਕਦੇ ਹਾਂ ਸਰਕਾਰ ਦੇ ਅੱਗੇ। ਔਰ ਈਵਨ ਸਰਕਾਰ ਦੇ ਹੀ ਸਾਰੇ ਤੁਸੀਂ ਲੋਕ ਹੋ, Aam Aadmi Party ਦੇ ਵਿੱਚ ਲੀਡਰ, ਵੱਡੇ ਵੱਡੇ ਲੀਡਰ ਵੀ ਉਹਦੇ ਵਿੱਚ ਬੈਠੇ ਸੀਗੇ। ਤੇ ਉਹ ਜਿਹੜੀ ਚੀਜ਼ ਹੈਗੀ ਹੈ ਕਿ ਲੇਕਿਨ ਪਬਲਿਕ ਨੂੰ ਕਿੰਨੀ ਹਰਾਸਮੈਂਟ ਹੋਈ, ਪਬਲਿਕ ਨੂੰ ਕਿੰਨੀ ਪ੍ਰੋਬਲਮ ਹੋਈ। ਇੱਕ ਉੱਥੇ ਮੰਨ ਲਓ ਇੱਕ ਐਂਬੂਲੈਂਸ ਜਾ ਰਹੀ ਸੀ, ਜਿਵੇਂ ਐਂਬੂਲੈਂਸ ਵੀ ਰੁਕ ਗਈ ਕਾਫੀ ਦੇਰ। ਔਰ ਇਹਦੇ ਵਿੱਚ ਜਿਵੇਂ ਪਤਾ ਲੱਗਿਆ ਕਿ ਉਹਨਾਂ ਨੇ ਧਰਨਾ ਲਗਾਉਣ ਤੋਂ ਪਹਿਲਾਂ ਸਿਰਫ ਅਫਸਰਾਂ ਨੂੰ ਇਨਫੋਰਮ ਕੀਤਾ ਕਿ ਅਸੀਂ ਧਰਨਾ ਲਗਾ ਲੱਗੇ ਹਾਂ, ਨਾਟ ਫॉर ਕਿ ਉਹਨਾਂ ਨੂੰ ਇਹ ਵੀ ਨਹੀਂ ਕਿ ਕੋਈ ਪਰਮਿਸ਼ਨ ਲਈ ਹੋਵੇ, ਕੋਈ ਕੁਛ ਵੀ ਹੈ, ਭਾਵੇਂ ਉਹ 2.5 ਘੰਟੇ ਬਾਅਦ ਧਰਨਾ ਉਠਾ ਹੀ ਦਿੱਤਾ ਗਿਆ। ਤਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਡੇ ਚੈਨਲ ਵੱਲੋਂ ਵੀ ਔਰ ਸਾਡੇ ਸਾਰੀ ਟੀਮ ਵੱਲੋਂ ਵੀ, ਵੀ ਇਹ ਜਿਹੜੀ ਚੀਜ਼ ਹੈਗੀ ਹੈ, ਇਹਦੇ ਵਾਸਤੇ ਜ਼ਰੂਰ ਗੌਰ ਕੀਤਾ ਜਾਵੇ। ਅਸੀਂ ਵੀ ਆਪਣੇ ਤਹਿ ਦਿਲੋਂ ਤੁਹਾਡੇ ਨਾਲ ਆ, ਸਾਰਾ ਚੈਨਲ ਸਾਡਾ ਨਾਲ ਹੈ, ਸਾਡੀ ਟੀਮ ਨਾਲ ਹੈ, ਪਰ ਲੋਕਾਂ ਦੀ ਸੁਰੱਖਿਆ, ਲੋਕਾਂ ਦੀ ਇੱਕ ਜਿੱਥੇ ਦੇਖੋ ਤਿਉਹਾਰਾਂ ਦੇ ਦਿਨ ਨੇ, ਵਧੀਆ ਤਿਉਹਾਰ ਆ ਰਹੇ ਨੇ, ਇਹ ਹਿੰਦੂ ਕਮਿਊਨਿਟੀ ਦੇ ਸਾਰੇ ਤਿਉਹਾਰ ਨੇ, ਸਾਰਿਆਂ ਦੇ ਗੁਰਪੁਰਬ ਵੀ ਆਏ ਔਰ ਕਰਵਾ ਚੌਥ ਵੀ ਲੰਘ ਗਿਆ। ਇਹ ਜਿਹੜਾ ਤਿਉਹਾਰਾਂ ਦਾ ਮਹੀਨਾ ਚੱਲ ਰਿਹਾ, 18 ਤਰੀਕ ਨੂੰ ਧਨਤੇਰਸ ਵੀ ਆ ਰਹੀ ਹੈ, 20 ਤੇ 21 ਤਰੀਕ ਨੂੰ ਦੀਵਾਲੀ ਵੀ ਆ ਰਹੀ ਹੈ, ਫਿਊਚਰ ਦੇ ਵਿੱਚ ਵਿਸ਼ਵਕਰਮਾ ਡੇ ਵੀ ਆ ਰਿਹਾ, ਹੋਰ ਇਸ ਤੋਂ ਬਾਅਦ ਭਈਆ ਦੂਜ ਵੀ ਆ ਰਿਹਾ। ਔਰ ਇਹ ਬੜਾ ਜਿਹੜਾ ਮਹੀਨਾ ਚੱਲ ਰਿਹਾ, ਉਹ ਤਿਉਹਾਰਾਂ ਦਾ ਮਹੀਨਾ ਚੱਲ ਰਿਹਾ। ਇਸ ਕਰਕੇ ਇਹਨਾਂ ਦੇ ਉੱਤੇ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ, ਸਮਾਜਿਕ ਤੌਰ ਤੇ ਵੀ ਔਰ ਪਬਲਿਕਲੀ ਵੀ। ਲੋਕਾਂ ਦੀ ਰੱਖਿਆ ਵਾਸਤੇ ਆਪਾਂ ਨੂੰ ਇਹ ਧਿਆਨ ਨਾਲ ਕੰਮ ਕਰਨਾ ਚਾਹੀਦਾ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਸਰ। ਜੇਕਰ Punjab ਦੀ ਆਪਾਂ ਗੱਲ ਕਰਦੇ ਹਾਂ, ਠੀਕ ਹੈ ਕਿ ਤਿਉਹਾਰਾਂ ਦਾ ਸੀਜ਼ਨ ਚੱਲਦਾ ਪਿਆ, ਹਰ Punjab ਦੇ ਕੋਨੇ-ਕੋਨੇ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਤੇ ਉੱਥੇ ਹੀ Punjab ਦੇ ਕਈ ਕੋਨੇ ਅਜਿਹੇ ਵੀ ਨੇ ਜਿੱਥੇ ਹਜੇ ਵੀ ਰੂਹਾਂ ਤੜਫ ਰਹੀਆਂ ਨੇ, ਜਿਵੇਂ ਉਹਨਾਂ ਦੇ ਮੂੰਹੋਂ ਅੱਗੇ ਨਿਵਾਲਾ ਰੱਖ ਕੇ ਖੋਹ ਲਿਆ ਗਿਆ ਹੋਵੇ। ਬੀਤੇ ਦਿਨੀ ਸੀਐਮ ਮਾਨ ਦੇ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਹੜ੍ਹ ਪੀੜਤਾਂ ਦੇ ਲੋਕਾਂ ਨੂੰ ਮੁਆਵਜ਼ਾ ਜਿਹੜਾ ਹੈ ਉਹ ਦੇ ਦਿੱਤਾ ਹੈ, ਰਾਹਤ ਦੇ ਦਿੱਤੀ ਹੈ। ਪਰ ਅਸਲ ਜ਼ਮੀਨੀ ਸਤਰ ਤੇ ਜਦੋਂ ਜਾ ਕੇ ਕਈ ਪੱਤਰਕਾਰਾਂ ਨੇ ਦੇਖਿਆ ਤਾਂ ਜ਼ਮੀਨੀ ਸਤਰ ਤੇ ਹਕੀਕਤ ਜਿਹੜੀ ਸੀ ਉਹ ਕੁਝ ਹੋਰ ਹੀ ਨਜ਼ਰ ਆਈ। ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ ਤੁਸੀਂ?
ਮੈਡਮ ਦੇਖੋ, ਗੱਲ ਇਹ ਹੈ ਕਿ ਆਪਣੇ Punjab ਦੇ ਹਰਮਨ ਪਿਆਰੇ ਸੀਐਮ ਭਗਵੰਤ ਮਾਨ ਜੀ, ਜਿਨ੍ਹਾਂ ਦੇ ਵਾਅਦੇ ਵੀ ਜਿਹੜੇ ਹੈ ਨਾ, ਉਹ ਲੋਕਾਂ ਨੂੰ ਹੁਣ ਐਦਾਂ ਹੀ ਜਾਅਲੀ ਨਜ਼ਰ ਆਉਣੇ ਸ਼ੁਰੂ ਹੋ ਗਏ ਆ। ਉਹਨਾਂ ਨੇ ਗੱਲ ਕਹੀ ਸੀ ਕਿ ਮੈਂ 45 ਦਿਨ ਦਾ ਟਾਈਮ ਦੇ ਕੇ ਕਿ ਦੇਖੋ ਮੈਂ 15 ਦਿਨਾਂ ਦੇ ਵਿੱਚ, 20 ਦਿਨਾਂ ਦੇ ਵਿੱਚ ਵੀ ਇਹਦਾ ਨਿਬੇੜਾ ਕਰ ਦਿੱਤਾ ਤੇ ਮੈਂ ਇੱਥੋਂ ਇਹਨਾਂ ਨੂੰ ਜਿਹੜਾ ਮੁਆਵਜ਼ਾ ਹੈਗਾ ਦੇਣ ਦਾ ਸ਼ੁਰੂਆਤ ਕਰ ਦਿੱਤੀ ਹੈ। ਔਰ ਜਿਹੜੇ ਅਜਨਾਲਾ ਦੇ ਇੱਕ ਪਿੰਡ ਝੋਨੇਵਾਲ ਪਿੰਡ ਦੇ ਵਿੱਚ ਉਹਨਾਂ ਨੇ ਜਿਹੜਾ ਲੋਕਾਂ ਨੂੰ ਦੱਸਿਆ ਕਿ ਮੈਂ ਇੱਥੇ ਮੁਆਵਜ਼ੇ ਦੇਣੇ ਸ਼ੁਰੂ ਕਰ ਦਿੱਤੇ ਆ, ਔਰ ਉੱਥੇ ਇੱਕ ਸੀਨੀਅਰ ਪੱਤਰਕਾਰ ਨੇ ਜਾ ਕੇ ਡੋਰ ਟੂ ਡੋਰ ਲੋਕਾਂ ਦੇ ਦਰਵਾਜ਼ੇ ਖੜਕਾ ਖੜਕਾ ਕੇ ਇਹ ਪ੍ਰੂਫ ਕਰ ਦਿੱਤਾ ਕਿ ਸੱਚਾਈ ਕੀ ਹੈ, ਕਿਉਂਕਿ ਉਹਨਾਂ ਨੇ ਜੋ ਕੁਝ ਕਿਹਾ ਕਿ ਮੈਂ 5 ਕਰੋੜ 70 ਲੱਖ ਰੁਪਏ ਦਾ ਮੁਆਵਜ਼ੇ ਵੰਡ ਚੁੱਕਿਆ ਵਾਂ। ਔਰ ਉਹਨੇ ਤਕਰੀਬਨ ਆਪਣੇ ਉੱਥੇ ਇੱਕ ਖਬਰ ਦੇ ਵਿੱਚ ਵੀ ਦੱਸਿਆ ਕਿ ਫੋਟੋਆਂ ਦਰਸਾਈਆਂ ਗਈਆਂ ਕਿ ਉਹ 5 ਕਰੋੜ 70 ਲੱਖ ਰੁਪਏ ਕਿਹਨਾਂ ਨੂੰ ਦਿੱਤਾ ਗਿਆ। ਜਦੋਂ ਕਿ ਭਗਵੰਤ ਮਾਨ ਜੀ ਕਹਿੰਦੇ ਕਿ ਮੈਂ ਤਾਂ ਕੋਈ ਕਿਸੇ 'ਚ ਵਿਤਕਰਾ ਹੀ ਨਹੀਂ ਕਰਦਾ, ਮੇਰੇ ਲਈ ਤਾਂ ਸਾਰੀ ਜਨਤਾ ਜਿਹੜੀ ਹੈਗੀ ਹੈ, Punjab ਦੀ ਜਨਤਾ ਮੇਰੀ ਆਪਣੀ ਜਨਤਾ ਹੈ। ਉਹਦਾ ਕਾਰਨ ਹੈ ਕਿ ਉਹਨਾਂ ਨੇ ਸਿਰਫ ਆਪਣੇ ਪਾਰਟੀਆਂ ਦੇ ਸਰਪੰਚ, ਅਹੁਦੇਦਾਰ, ਜਿਹੜੇ ਕੋਈ ਪੰਚਾਇਤ ਪ੍ਰਧਾਨ ਹੈ, ਕੋਈ ਉੱਥੇ ਜ਼ਿਲ੍ਹਾ ਪ੍ਰੀਸ਼ਦ ਦਾ ਪ੍ਰਧਾਨ ਹੈ, ਕੋਈ ਉਹਨਾਂ ਦੇ ਜਿਹੜੇ ਲੀਡਰ Aam Aadmi Party ਦੇ ਸੀਗੇ ਜਾਂ ਜਿਹੜੇ ਉੱਥੇ ਐਗਰੀਕਲਚਰ ਮਿਨਿਸਟਰ ਪਹਿਲੇ ਪੁਰਾਣੇ ਰਹੇ ਆ, ਉਹਨਾਂ ਦੇ ਜਿਹੜੇ ਚਹੇਤੇ ਬੰਦੇ ਸੀ, ਸਿਰਫ ਉਹਨਾਂ ਨੂੰ, ਗਿਣੇ ਚੁਣੇ ਬੰਦੇ ਨੂੰ, ਨਾਮੀ ਬੰਦਿਆਂ ਨੂੰ, ਜਿਹੜੇ ਕਿ ਉਹਨਾਂ ਦੀ ਪਾਰਟੀ ਨਾਲ ਰਿਲੇਟਡ ਸੀਗੇ, ਉਹਨਾਂ ਬੰਦਿਆਂ ਨੂੰ। ਜਿਹੜਾ ਲੋਕਾਂ ਦਾ ਕਹਿਣਾ ਹੈ, ਇਹ ਜਿਹੜੀ ਚੀਜ਼ ਹੈਗੀ, ਲੋਕਾਂ ਦਾ ਕਹਿਣਾ ਹੈ ਕਿ ਸਾਨੂੰ 1 ਰੁਪਈਆ ਨਹੀਂ ਮਿਲਿਆ, ਸਾਡੇ ਘਰ ਇੱਕ ਚੁੰਨੀ ਨਹੀਂ ਆਈ, ਸਾਨੂੰ ਤਾਂ 1 ਰੁਪਏ ਦਾ ਵੀ ਮੁਆਵਜ਼ਾ ਨਹੀਂ ਮਿਲਿਆ। ਔਰ ਇੱਕ ਉੱਥੇ ਪਰਸਨ ਇਹ ਕਹਿ ਰਿਹਾ ਸੀਗਾ, ਜੋ ਅਸੀਂ ਆਪਣੇ ਕੰਨਾਂ ਨਾਲ ਸੁਣਿਆ, ਕਿ ਮੇਰੇ 2-3 ਕਿੱਲੇ ਹੀ ਸੀ ਸਿਰਫ, ਗਰਦਾਵਰੀਆਂ ਵੀ ਹੋ ਗਈਆਂ। ਇੱਕ ਬੰਦਾ ਕਹਿ ਰਿਹਾ ਮੇਰੇ 25 ਤੋਂ 30 ਕਿੱਲੇ ਸੀਗੇ, ਮੇਰੀਆਂ ਵੀ ਗਰਦਾਵਰੀਆਂ ਸਾਰੀਆਂ ਚੜ ਗਈਆਂ, ਲੇਕਿਨ ਸਾਨੂੰ ਹਜੇ ਕੋਈ ਸਾਡੀ ਖਬਰ ਨਹੀਂ ਲਈ ਗਈ। ਉਹਨਾਂ ਨੇ ਸਿਰਫ ਵਿਤਕਰਾ ਕੀਤਾ, ਆਪਣੇ ਚਹੇਤਿਆਂ ਨੂੰ ਹੀ ਸਿਰਫ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਹੈ। ਔਰ ਨਾਲ ਹੀ ਨਾਲ ਅਸੀਂ ਇਹ ਦੱਸ ਦਈਏ ਕਿ ਮੁਆਵਜ਼ਾ ਜਿਹੜਾ ਹੈਗਾ ਹੈ, ਇਹਦੇ ਵਿੱਚ ਬੀਤੇ ਦਿਨੀ ਜਿਹੜੇ ਮੰਨਾ ਹੈਗਾ, ਜਿਹੜਾ ਪੋਲੀਟੀਕਲ ਲੀਡਰ ਹੈ ਔਰ ਲੋਕਾਂ ਦੀ ਆਵਾਜ਼ ਹੈ, ਉਹਨੇ ਵੀ ਆਪਣੇ ਇੱਕ ਹੈੱਡ ਤੋਂ ਬੋਲਿਆ, ਦੱਸਿਆ, ਦਰਸਾਇਆ ਕਿ ਭਗਵੰਤ ਮਾਨ ਜੀ ਜਿਹੜਾ ਉੱਥੇ ਕਹਿ ਰਹੇ ਸੀਗੇ ਕਿ ਭਾਈ ਉਹਨਾਂ ਨੇ ਆਪਣੀ ਜਿਹੜੇ ਦੇਖੋ ਕੋਲੋਨਾਈਜ਼ਰ ਹੈ, ਉਹਨਾਂ ਤੋਂ ਡਿਮਾਂਡ ਕੀਤੀ ਜਾ ਰਹੀ ਹੈ, ਪਬਲਿਕਲੀ ਜਿਹੜੇ ਇੰਡਸਟਰੀਲਿਸਟ ਹੈਗੇ ਉਹਨਾਂ ਤੋਂ ਡਿਮਾਂਡ ਕੀਤੀ ਜਾ ਰਹੀ ਹੈ, ਈਵਨ ਆਪਣੇ ਸਾਰੇ ਡੀਸੀ ਕੋਲੋਂ ਇੱਕ ਬੰਦੇ ਨੂੰ ਦੋ ਦੋ, ਤਿੰਨ ਤਿੰਨ, ਚਾਰ ਚਾਰ ਵਾਰੀ ਜਿਹੜੀ ਹੈਗੀ ਹੈ ਉਹ ਆਪਾਂ ਨੂੰ ਲੋਕਾਂ ਦੀ ਮੁਆਵਜ਼ਾ ਦੇਣ ਵਾਸਤੇ ਜਿਹੜਾ ਫੰਡ ਇਕੱਠਾ ਕਰ ਰਹੇ ਨੇ, ਚੇਤਨਾ ਫੰਡ, ਉਹਦੇ ਵਾਸਤੇ ਪੈਸਾ ਇਕੱਠਾ ਕਰਨ ਦੀ ਖਾਤਰ ਧੱਕਾ ਜਾਂ ਉਹਨਾਂ ਨੂੰ ਜ਼ਬਰਦਸਤੀ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਬਾਰ-ਬਾਰ। ਔਰ ਇੱਕ ਪਾਸੇ ਉਹ ਡੀਸੀ ਦੇ ਆਰਡਰ ਆ ਰਹੇ ਨੇ, ਇੱਕ ਪਾਸੇ ਉਹ ਡੀਸੀ ਦੇ ਨਾਲ ਸੀਐਮਓ ਦੇ ਉਹਦੇ ਲੋਕਾਂ ਨੂੰ ਪੱਤਰ ਲਿਖਿਆ ਜਾ ਰਿਹਾ ਹੈ, ਡਿਟੇਲ ਦਿੱਤੀ ਜਾ ਰਹੀ ਹੈ, ਆਪਣੇ ਸਟਾਫ ਤੱਕ ਨੂੰ ਕਿਹਾ ਜਾ ਰਿਹਾ ਹੈ, ਐਸਡੀਐਮ ਦੀ ਆ ਰਹੇ ਲੋਕਾਂ ਨੂੰ ਇਨਫੋਰਮੇਸ਼ਨਸ ਆ ਰਹੀਆਂ, ਇੰਡਸਟਰੀ ਨੂੰ, ਬਾਕੀ ਬੰਦਿਆਂ ਨੂੰ ਕਿ ਭਾਈ ਇਹ ਜਿਹੜਾ ਤੁਸੀਂ ਫੰਡ ਵੀ ਦੇਣਾ ਨਾ, ਇਹਨੂੰ ਦੋ ਦਹਾਕਿਆਂ ਤੋਂ ਕਿਸੇ ਦਾ 10 ਲੱਖ ਤੋਂ ਉੱਤੇ ਹੋਵੇ, ਇਹ ਵੀ ਨਾਲ ਕਿਹਾ ਜਾ ਰਿਹਾ। ਔਰ ਇੰਨੇ ਕੋਲੋਨਾਈਜ਼ਰਾਂ ਤੋਂ ਚਿੱਠਾ ਬਣਾ ਕੇ, ਵੇਰਵਾ ਕੱਢ ਕੇ ਕਿ ਭਾਈ ਸਾਰੇ ਬੰਦਿਆਂ ਤੋਂ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਕੀ ਕੱਲ ਨੂੰ ਇਹ ਜਿਹੜੇ ਕੱਲ ਨੂੰ ਕੋਲੋਨਾਈਜ਼ਰ ਹੈਗੇ ਆ, ਕਿ ਇਹਨਾਂ ਤੋਂ ਕੰਮ ਨਹੀਂ ਲੈਣਗੇ? ਕੋਈ ਗਲਤ ਕੰਮ ਨਹੀਂ ਮੰਗ ਸਕਦੇ, ਡਿਮਾਂਡ ਕਰ ਸਕਦੇ ਕਿ ਆਪਣੀ ਕਲੋਨੀਆਂ ਬਾਰੇ ਜਾਂ ਆਪਣੇ ਉੱਥੇ ਬਾਰੇ, ਕਿ ਜਿਹੜੇ ਕੰਮ ਮਤਲਬ ਕਾਨੂੰਨੀ ਸਹੀ ਵੀ ਨਾ ਹੋਣ, ਤੇ ਕਿੱਦਾਂ ਪ੍ਰੈਸ਼ਰ ਪਾ ਕੇ ਇਹਨਾਂ ਤੋਂ ਇਹ ਪੈਸੇ ਲਏ ਜਾ ਰਹੇ? ਇਹ ਮੰਨੇ ਜੀ ਦਾ ਕਹਿਣਾ ਹੈਗਾ।
ਔਰ ਇਹ ਜਿਹੜੀ ਗੱਲ ਹੈ ਬਿਲਕੁਲ ਸੱਚ ਹੈ ਕਿ ਅਸੀਂ ਜੇ ਕੋਈ ਆਪਣੀ ਦਿਲੋਂ ਰਜ਼ਾ ਨਾਲ, ਇਮਾਨਦਾਰੀ ਨਾਲ, ਆਪਣੀ ਸੁੱਚੀ ਸੱਚੀ ਕਮਾਈ ਦੇ ਵਿੱਚੋਂ, ਜਿਵੇਂ ਆਪਾਂ ਕਈ ਹੋਰ ਧਾਰਮਿਕ ਸੰਸਥਾਨਾਂ ਦੇ ਉੱਤੇ ਆਪਾਂ ਦਸਵੰਧ ਕੱਢਦੇ ਹਾਂ, ਵੀ ਆਪਾਂ ਦਸਵੰਧ ਕੱਢਦੇ ਹਾਂ ਕਿ ਭਾਈ ਆਪਣਾ 10ਵਾਂ ਹਿੱਸਾ ਕਮਾਈ ਦਾ ਜਿਹੜਾ ਹੈਗਾ ਅਸੀਂ ਦਾਨ ਕਰਨਾ ਹੈ। ਜੇ ਕਿਸੇ ਨੂੰ ਆਪਣੇ Punjab ਦੇ ਲੋਕਾਂ ਨੂੰ ਕੁਛ ਐਸੇ ਏਰੀਏ ਦੇ ਵਿੱਚ ਦੁੱਖ ਤਕਲੀਫ ਹੋਈ ਹੈ, ਪ੍ਰੋਬਲਮ ਹੋਈ ਹੈ, ਲੋਕਾਂ ਦੇ ਘਰ ਉਜੜ ਗਏ, ਲੱਖਾਂ ਕਰੋੜਾਂ ਮਤਲਬ ਰੁਪਈਆਂ ਦਾ ਨੁਕਸਾਨ ਹੋ ਗਿਆ, ਜ਼ਮੀਨਾਂ ਜਿਹੜੀਆਂ ਦਰਿਆ ਦੇ ਵਿੱਚ ਰੁੜ ਗਈਆਂ, ਸਕੂਲ, ਕਾਲਜ ਔਰ ਇੱਥੇ ਤੱਕ ਕਿ ਜਿਹੜੇ ਹਸਪਤਾਲ ਹੈਗੇ ਆ, ਉਹ ਸਾਰੇ ਹਸਪਤਾਲਾਂ ਦਾ ਵੀ ਜਿਹੜਾ ਕਈ ਕਈ ਮਤਲਬ ਕਈ ਮੋਟਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਇਹ ਜਿਹੜਾ ਨੁਕਸਾਨ ਦੀ ਭਰਪਾਈ ਹੈ ਜਿਹੜੀ ਇੰਨੀ ਜਲਦੀ ਨਹੀਂ ਹੋਣ ਵਾਲੀ, ਜਦ ਕਿ ਸੈਂਟਰ ਸਰਕਾਰ ਨੇ ਵੀ, ਭਗਵੰਤ ਮਾਨ ਜੀ ਨੇ ਕਿਹਾ ਵੀ ਪੱਲਾ ਝਾੜਤਾ ਜੀ, ਉਹਨਾਂ ਨੇ ਕਿਹਾ ਜੀ ਸਾਨੂੰ 12,000 ਕਰੋੜ ਰੁਪਏ, ਤੁਸੀਂ ਪਹਿਲਾਂ ਆਪਣਾ ਹਿਸਾਬ ਕਿਤਾਬ ਦੱਸੋ ਤੇ ਅਸੀਂ ਜਿਹੜਾ ਹੈਗਾ, ਕਿਉਂਕਿ ਉੱਥੇ ਵੀ ਪੈਸੇ ਦੀ ਰੇਸ਼ੋ ਹੁੰਦੀ ਹੈ ਵੀ ਇੰਨੇ ਪਰਸੈਂਟ ਤੁਸੀਂ ਪਾਣੇ, ਇੰਨੇ ਪਰਸੈਂਟ ਅਸੀਂ ਪਾਣੇ ਆ, ਇਹ ਪਹਿਲਾਂ ਪੁਰਾਣੇ ਪੈਸੇ ਦਾ ਹਿਸਾਬ ਦਿੱਤਾ ਜਾਵੇ। ਉਹ ਇਹ ਹਰ ਵੇਲੇ ਆਪਣੀ ਗੱਲ 'ਚ ਇਹ ਗੱਲ ਕਹਿੰਦੇ, ਜਦੋਂ ਅਸੀਂ ਪੈਸੇ ਦੀ ਕੋਈ ਡਿਮਾਂਡ ਕਰਦੇ ਹਾਂ, ਉਹ ਸਾਡੀ ਪੂੰਛ ਦੇ ਉੱਤੇ ਪੈਰ ਧਰ ਦਿੰਦੇ ਆ ਕਿ ਲੈ ਵੀ ਭਾਈ ਪਹਿਲਾਂ ਹਿਸਾਬ ਦਿਓ। ਮੌਕਾ ਨਹੀਂ ਦੇਖਦੇ ਵੀ ਭਾਈ ਮੌਕੇ ਦੇ ਹਿਸਾਬ ਨਾਲ ਕਿਵੇਂ ਹੋਣਾ ਚਾਹੀਦਾ। ਔਰ ਇੱਕ ਇੱਕ ਬੰਦੇ ਨੂੰ ਡੋਰ ਟੂ ਡੋਰ ਜਾ ਕੇ ਸਰਵੇ ਕੀਤਾ ਗਿਆ। ਉਹਦੇ ਵਿੱਚ ਬੜੇ ਲੋਕਾਂ ਨੇ ਕਿਹਾ ਵੀ ਸਾਨੂੰ ਸਿਰਫ ਸੰਤਾਂ ਨੇ, ਮਹਾਤਮਾ ਨੇ, ਲੋਕਾਂ ਨੇ, ਜਿਹੜਾ ਪਬਲਿਕ ਨੇ ਜੋ ਸਾਨੂੰ ਸਾਡੀ ਮਦਦ ਕੀਤੀ ਹੈ ਖਾਣ ਪੀਣ ਬਾਰੇ, ਮਿੱਟੀ ਬਾਰੇ ਜਾਂ ਸਾਡੇ ਇੱਥੇ ਬੰਨ੍ਹ ਆ ਕੇ ਲਗਾਏ ਆ, ਪੁਲਿਸ ਪਲੱਸ ਜਿਹੜੇ ਸਰਕਾਰ ਦੀ ਕੋਈ ਮਸ਼ੀਨਰੀ ਨੇ ਸਾਨੂੰ ਕੋਈ ਵੀ ਮਦਦ ਨਹੀਂ ਕੀਤੀ। ਇਹ ਕੁਝ ਲੋਕਾਂ ਦਾ ਕਹਿਣਾ ਹੈ, ਜਿਹੜੇ ਖਾਸ ਕਰਕੇ ਇੱਕ ਆਖਰੀ ਪਿੰਡ ਅਜਨਾਲਾ ਦਾ ਜਿਹੜਾ ਕਿ ਝੋਨੇਵਾਲ ਪਿੰਡ ਦੇ ਵਿੱਚ ਲੋਕਾਂ ਨੇ ਕਲੀਅਰ ਵਰਡਾਂ ਦੇ ਵਿੱਚ ਕਿਹਾ ਕਿ ਸਾਨੂੰ ਹਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਈਵਨ ਭਗਵੰਤ ਮਾਨ ਜੀ ਨੂੰ ਉਹਨਾਂ ਨੇ ਕਲੀਅਰ ਵਰਡਾਂ ਦੇ ਵਿੱਚ ਕਿ ਵੋਟਾਂ ਤਾਂ ਸਾਡੇ ਤੋਂ ਹੀ ਲੈਣੀਆਂ ਤੁਸੀਂ ਤੇ ਕੱਲ੍ਹ ਨੂੰ ਸਾਡੇ ਕੋਲ ਵੋਟਾਂ ਦੁਬਾਰਾ ਮੰਗਣ ਨਹੀਂ ਆਓਗੇ, ਤੇ ਇਸ ਕਰਕੇ ਵੀ ਤੁਸੀਂ ਵੋਟਾਂ ਮੰਗਣ ਲੱਗੇ ਤਾਂ ਅਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਤੇ ਅੱਜ ਸਾਡੇ ਤੇ ਵਿਪਤਾ ਆਈ ਹੈ, ਉਸ ਵਿਪਤਾ ਨੂੰ ਸਾਨੂੰ ਤੁਸੀਂ ਕਿੱਥੇ ਖੜ੍ਹਾ ਕੀਤਾ, ਜਦ ਕਿ ਤੁਸੀਂ ਵਾਅਦੇ ਲੋਕਾਂ ਨਾਲ ਐਡੇ ਵੱਡੇ ਵੱਡੇ ਕਰ ਰਹੇ ਹੋ ਕਿ ਅਸੀਂ ਇੰਨਾ ਕੁਝ ਦੇਤਾ, ਅਸੀਂ 5 ਕਰੋੜ ਰੁਪਈਆ ਦਾ ਇਹਨਾਂ ਨੂੰ ਇੱਕ ਇੱਕ ਦੋ ਦੋ ਵੱਡੇ ਵੱਡੇ ਇੰਡਸਟਰੀਲਿਸਟਾਂ ਨੇ 5 ਕਰੋੜ, 2 ਕਰੋੜ, 1 ਕਰੋੜ ਕਈਆਂ ਨੇ ਦਿੱਤਾ। ਆਪਣੀ ਇੱਕ ਜਿਹੜੀ ਇਹਨਾਂ ਨੇ ਬਣਾਈ ਹੈ, ਸਕੀਮ ਬਣਾਈ ਹੈ, ਹੁਣ ਉਹਦੇ ਵਿੱਚ ਪਤਾ ਨਹੀਂ ਕਰੋੜਾਂ ਰੁਪਈਆ ਲੋਕਾਂ ਦਾ ਇਕੱਠਾ ਹੋ ਗਿਆ ਹੋਣਾ ਤੇ ਹਜੇ ਦਿੱਤੀ ਇੱਕ ਕਿਸ਼ਤ ਹੈ ਉਹਨਾਂ ਨੇ। ਸੋ that ਕਹਿਣ ਦਾ ਮਤਲਬ ਹੈ ਕਿ ਭਗਵੰਤ ਮਾਨ ਜੀ ਗਰਾਊਂਡ ਲੈਵਲ ਦੇ ਉੱਤੇ ਰਿਪੋਰਟਾਂ ਜਿਹੜੀਆਂ ਨੂੰ ਪਰਸਨਲੀ ਲੈਵਲ ਤੇ ਆਪਣੇ OSD, ਆਪਣੀ ਸੈਕਟਰੀ, ਪਰਸਨਲ ਜਿਹੜੇ ਪੀਏ ਤੁਸੀਂ ਉਹਨਾਂ ਨੂੰ ਭੇਜ ਕੇ ਇਹ ਸਾਰੀਆਂ ਤਹਿਕੀਕਾਤਾਂ ਕਰਾਓ ਵੀ ਜਿਹੜੇ ਲੋਕਾਂ ਨੂੰ ਸਹੀ ਜਗ੍ਹਾ ਤੇ ਪੈਸਾ ਪਹੁੰਚ ਰਿਹਾ। ਮੈਂ ਮੰਨਦਾ ਵਾਂ ਕਿ ਤੁਸੀਂ ਆਪਣਾ ਪੈਸਾ ਅਨਾਉਂਸਮੈਂਟ ਕਰਕੇ ਸਾਹਮਣੇ ਲੋਕਾਂ ਦੇ ਸਟੇਜ ਸ਼ੋਅ ਕਰਕੇ ਵੀਡੀਓਗ੍ਰਾਫੀ ਦੇ ਵਿੱਚ ਲੋਕਾਂ ਨੂੰ ਚੈੱਕ ਵੰਡੇ ਆ, ਉਹ ਦਿਖਾਏ ਆ, ਲੇਕਿਨ ਤੁਸੀਂ ਇਹ ਚੀਜ਼ ਦੇਖੋ ਕਿ ਜਿਹੜੇ ਬੰਦਿਆਂ ਕੋਲ ਚੈੱਕ ਗਏ ਆ, ਜਿਹੜੇ ਜਿਹੜੇ ਅਸਲੀ ਨੁਕਸਾਨਦਾਇਕ ਬੰਦੇ ਨੇ, ਜਿਨ੍ਹਾਂ ਨੂੰ ਪਰਸਨਲੀ ਨੁਕਸਾਨ ਆ, ਕਿ ਉਹਨਾਂ ਤੱਕ ਚੈੱਕ ਪਹੁੰਚੇ ਆ ਕਿ ਸਿਰਫ ਪਾਰਟੀ ਦੇ ਬੰਦਿਆਂ ਕੋਲ ਹੀ ਗਏ ਆ? ਜਿਹੜੀ ਪਾਰਟੀ ਦੀ ਲਿਸਟਾਂ ਬਣੀਆਂ ਜਿਨ੍ਹਾਂ ਦੀ ਗਰਾਰੀ ਕਿ ਉਹਨਾਂ ਦੇ ਸਿਰਫ ਸਾਡੇ ਆਪ ਦੇ, ਕਿਉਂਕਿ ਦੇਖੋ ਇਹੋ ਜਿਹੀ ਜਗ੍ਹਾ ਦੇ ਉੱਤੇ ਤੁਸੀਂ Punjab ਦੇ ਸੀਐਮ ਹੋ, ਪਾਰਟੀ ਦੇ ਸੀਐਮ ਨਹੀਂ ਹੈਗੇ, ਸਾਡੇ Punjab ਸਟੇਟ ਦੇ ਸੀਐਮ ਹੋ, ਤੁਹਾਨੂੰ ਇੱਕ ਇੱਕ ਨਾਗਰਿਕ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜੇ ਨਾਗਰਿਕ ਇਸ ਹੜ੍ਹ ਪੀੜਤ ਦੇ ਵਿੱਚ ਜਿਨ੍ਹਾਂ ਨੂੰ ਨੁਕਸਾਨ ਹੋਇਆ, ਉਹ ਨੁਕਸਾਨ ਤੁਹਾਡੇ ਲਈ ਉਹ ਕੋਈ ਪਾਰਟੀਬਾਜ਼ੀ, ਕੋਈ ਉਹਨਾਂ ਦੇ ਫਿਰਕਾ ਪ੍ਰਸਤੀ ਨਹੀਂ ਹੋਣੀ ਚਾਹੀਦੀ।
ਜੀ।
ਬਿਲਕੁਲ, ਬਹੁਤ ਤੁਸੀਂ ਸਹੀ ਕਿਹਾ ਸਰ ਕਿ ਲੇਕਿਨ ਵੋਟਰ ਵੀ ਹੁਣ ਜਿਵੇਂ ਜਾਗ ਚੁੱਕੇ ਨੇ, ਜਿਵੇਂ ਕਿ ਉਹਨਾਂ ਨੇ ਕਹਿ ਹੀ ਦਿੱਤਾ ਆ ਕਿ ਵੀ ਵੋਟਾਂ ਲੈਣ ਤਾਂ ਸਾਡੇ ਕੋਲ ਹੀ ਆਓਗੇ, ਤਾਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਜਿਹੜੀਆਂ ਨੇ ਇਹਨਾਂ ਦੀਆਂ ਗੱਲਾਂ ਸੁਣਨਗੀਆਂ, ਜ਼ਮੀਨੀ ਸਤਰ ਤੇ ਪਹੁੰਚ ਕੇ ਤਹਿਕੀਕਾਤ ਕਰਨਗੀਆਂ ਕਿ ਜਿਹੜਾ ਵੀ ਉਹਨਾਂ ਨੇ ਫੰਡ ਵੰਡਿਆ ਉਹ ਉਹਨਾਂ ਤੱਕ ਪਹੁੰਚਿਆ ਜਾਂ ਨਹੀਂ, ਜਾਂ ਕੀ ਕੁਛ ਹੈ ਇਸ ਮਾਮਲੇ ਦੇ। ਤੇ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਜੇਕਰ ਤੁਹਾਡੇ ਕੋਈ ਸਵਾਲ ਜਵਾਬ ਨੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਅਸੀਂ ਤੁਹਾਡੇ ਵਿਚਾਰਾਂ ਨੂੰ ਇਸ ਪ੍ਰੋਗਰਾਮ ਦੇ ਜਨਤਕ ਕਰਾਂਗੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਨਮਸਕਾਰ।